ਪੰਜਾਬ ਤਿਉਹਾਰਾਂ ਦੀ ਧਰਤੀ ਹੈ। ਪੰਜਾਬੀ ਸੱਭਿਆਚਾਰ ਵਿੱਚ ਸਾਉਣ ਮਹੀਨੇ ਦੀ ਵਿਸ਼ੇਸ਼ ਮਹੱਤਤਾ ਹੈ। ਸਾਉਣ ਮਹੀਨੇ ਵਿੱਚ ਤੀਆਂ ਦਾ ਤਿਉਹਾਰ ਬੜੇ ਹੀ ਚਾਵਾਂ ਨਾਲ ਮਨਾਇਆ ਜਾਂਦਾ ਹੈ, ਜਿਸ ਵਿੱਚ ਮੁਟਿਆਰਾਂ ਗਿੱਧਾ, ਭੰਗੜਾ, ਬੋਲੀਆਂ ਅਤੇ ਪੀਂਘਾਂ ਝੂਟ ਕੇ ਇਸ ਤਿਉਹਾਰ ਨੂੰ ਮਨਾਉਂਦੀਆਂ ਹਨ। ਇਸੇ ਤਰ੍ਹਾਂ ਸਾਹਨੇਵਾਲ ਦੁਸਹਿਰਾ ਗਰਾਊਂਡ ਵਿਖੇ ਲੋਕ ਸਭਿਆਚਾਰਕ ਸੱਥ ਵੱਲੋਂ ਤੀਆਂ ਸਾਹਨੇਵਾਲ ਦੀਆਂ ਰੌਣਕਾਂ ਦਾ ਤਿਉਹਾਰ ਤਹਿਤ ਮਨਾਇਆ ਗਿਆ। ਇਸ ਮੌਕੇ ਤੇ ਦੂਰੋਂ ਨੇੜੇ ਚੱਲ ਕੇ ਆਈਆਂ ਬੀਬੀਆਂ, ਮੁਟਿਆਰਾਂ ਅਤੇ ਕੁੜੀਆਂ ਦੇ ਵੱਲੋਂ ਗਿੱਧਾ, ਬੋਲੀਆਂ, ਘੋੜੀਆਂ, ਸਿੱਠਣੀਆਂ, ਸੁਹਾਗ ਜਿਹੇ ਸੱਭਿਆਚਾਰਕ ਗੀਤ ਗਾ ਕੇ ਨੱਚ ਟੱਪ ਕੇ ਮਨਾਇਆ ਗਿਆ। ਲੋਕ ਸਭਿਆਚਾਰਕ ਸੱਥ ਦੇ ਮੁੱਖ ਪ੍ਰਬੰਧਕ ਮੈਡਮ ਜਤਿੰਦਰ ਕੌਰ ਸੰਧੂ ਅਤੇ ਮੈਡਮ ਸੁਖਵਿੰਦਰ ਕੌਰ ਸੰਧੂ ਨੇ ਦੱਸਿਆ ਕਿ ਇਹ ਤੀਆਂ ਦਾ ਤਿਉਹਾਰ ਪੁਰਾਣੇ ਸਮਿਆਂ ਨੂੰ ਦਰਸਾਉਂਦਿਆਂ ਹੋਇਆਂ ਪੀਂਘਾਂ ਝੂਟਦੀਆਂ ਬੀਬੀਆਂ, ਮੰਜੇ ਉੱਪਰ ਲੱਗੇ ਸਪੀਕਰ, ਚਰਖਾ, ਚਾਟੀ, ਮਧਾਣੀ, ਪੀੜ੍ਹੀ, ਚੱਕੀ, ਦਰੀਆਂ ਅਤੇ ਹੋਰ ਚੀਜ਼ਾਂ ਨੂੰ ਵੀ ਦਰਸਾਇਆ ਗਿਆ। ਇਸ ਮੇਲੇ ਦੀ ਸ਼ੁਰੂਆਤ ਅਵਤਾਰ ਆਨੰਦਪੁਰੀ ਵੱਲੋਂ ਐਂਕਰਿੰਗ ਕਰਕੇ ਕੀਤੀ ਗਈ।
ਜਾਣੂ ਕਰਕੇ ਕਦੇ ਹਾਂ ਕਰਕੇ, ਗਹਿਣਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਗਹਿਣਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ। ਮਾਰਾਂ ਦੀ ਕੁੜੀ ਘੜੇ ਦੋ ਦੋ ਚੱਕਦੀ, ਮਾਰਾਂ ਦੀ ਕੁੜੀ ਘੜੇ ਦੋ ਦੋ ਚੱਕਦੀ, ਮੇਰਾ ਘੜਾ ਕਿਉਂ ਡੋਲਦਾ ਨੀ, ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ, ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ।
ਬੋਲੀ ਚੱਕਦੇ
ਬੋਲੀ ਚੱਕੋ ਨਾ, ਤੇ ਨਾਲੇ ਗਿੱਧਾ ਇੱਕ ਤਾਲ ਲੰਘ ਵੇ, ਮੈਂ ਬੁਰੀ ਕਰੂੰਗੀ ਆਕੜ ਕੇ ਨਾ ਲੰਘ ਵੇ, ਮੈਂ ਬੁਰੀ ਕਰੂੰਗੀ ਆਕੜ ਕੇ ਨਾ ਲੰਘ ਵੇ, ਮੈਂ ਬੁਰੀ ਕਰੂੰਗੀ ਆਕੜ ਕੇ ਨਾ। ਨਾ ਭਾਬੀ ਮੈਂ ਵਿਆਹ ਕਰਵਾਉਣਾ, ਨਾ ਕਰਵਾਉਣੀ ਕੰਧ ਨੇ, ਤੂੰ ਗੱਲ ਗੱਲ
ਵਰਗੀ ਮੈਨੂੰ ਬੜੀ ਪਸੰਦ ਨੇ, ਤੂੰ ਗੱਲ ਗੱਲ ਵਰਗੀ ਮੈਨੂੰ ਬੜੀ ਪਸੰਦ ਨੇ।
ਚੱਕ ਲੈ।
ਸਾਉਣ ਮਹੀਨੇ ਮੀਂਹ ਪੈ ਜਾਂਦਾ, ਸਾਉਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਕਾ ਨੀ ਮੈਂ
ਜਿਹੜਾ ਤੀਜ ਦਾ ਜਿਹੜਾ ਅੱਜ ਸਾਉਣ ਦਾ ਮਹੀਨਾ ਵੀ, ਕੱਲ ਸੰਗਰਾਂਦ ਵੀ ਆ, ਭਾਦੋਂ ਦਾ ਮਹੀਨਾ ਸ਼ੁਰੂ ਹੋਣਾ।
ਇੱਧਰ
ਹਾਂਜੀ ਵੀਰੇ।
ਅੱਜ ਦਾ ਜਿਹੜਾ ਦਿਨ ਮਨਾਇਆ, ਕਿਸ ਤਰ੍ਹਾਂ ਮਨਾਇਆ, ਕਿਵੇਂ ਇੰਜੋਏ ਕੀਤਾ?
ਬਹੁਤ ਵਧੀਆ ਪ੍ਰੋਗਰਾਮ ਮਨਾਇਆ ਵੀਰੇ। ਅੱਜ ਸਾਉਣ ਦਾ ਲਾਸਟ ਡੇ ਸੀਗਾ ਤੇ ਅਸੀਂ ਇੱਕ ਅਚਾਨਕ ਹੀ ਰੱਖੀਆਂ ਤੀਆਂ, ਕਿਉਂਕਿ ਪਹਿਲਾਂ ਸਾਡਾ ਮਨ ਨਹੀਂ ਸੀਗਾ ਤੇ ਵੀ ਚਲੋ ਕੁਛ ਮਾਹੌਲ ਇਦਾਂ ਦਾ ਸੀਗਾ ਵੀ ਰੱਖੀਆਂ ਨਹੀਂ ਸੀ ਅਸੀਂ ਤੀਆਂ, ਤੇ ਅ- ਫਿਰ ਜ਼ਿਆਦਾ ਫਿਰ ਬੀਬੀਆਂ ਭੈਣਾਂ ਦੇ ਕਹਿਣ ਤੇ ਅਸੀਂ ਤੀਆਂ ਰੱਖੀਆਂ। ਅੱਜ ਲਾਸਟ ਦਿਨ ਸੀਗਾ ਸਾਉਣ ਦਾ ਤੇ ਕੱਲ੍ਹ ਭਾਦੋਂ ਚੜ੍ਹ ਜਾਣੀ ਆ, ਤੇ ਅੱਜ ਰੌਣਕਾਂ ਪੂਰੀਆਂ ਲੱਗੀਆਂ ਹੋਈਆਂ ਨੇ। ਅਸੀਂ ਸਾਹਨੇਵਾਲ ਦੇ ਵਿੱਚ ਇੱਥੇ ਪਿੱਪਲਾਂ ਬੋਹੜਾਂ ਦੇ ਥੱਲੇ ਜਿਹੜੀਆਂ ਪੀਂਘਾਂ ਪਾ ਕੇ ਤੀਆਂ ਲਾਈਆਂ ਹੋਈਆਂ।
ਤੇ ਅੱਜ ਦੇ ਬੋਲੀਆਂ ਕੋਈ ਸੁਣਾ ਦਿਓ ਜਿਹੜੀਆਂ ਅੱਜ ਤੁਸੀਂ ਪਾਈਆਂ ਨੇ।
ਬੋਲੀਆਂ ਤਾਂ ਬਹੁਤ ਪਈਆਂ, ਹੁਣ ਮੈਂ ਥੱਕ
ਇੱਕ ਪੰਜਾਬੀ ਵਿਰਸੇ ਨਾਲ ਸੁਣਾ ਦਿਓ ਜਿਹੜੀ ਸੰਬੰਧ ਰੱਖਦੀ ਆ ਭੈਣਾਂ ਦੇ ਸੰਬੰਧ ਚ।
ਭੈਣਾਂ ਭੈਣਾਂ ਕਦੇ ਨਾ ਲੜੀਆਂ, ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਮਰ ਗਏ ਖਹਿ ਕੇ ਕੋਲਾਂ ਕੂਕਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਕੂਕਦੀਆਂ, ਵਿੱਚ ਬਾਗਾਂ ਦੇ ਕੇ ਕੋਲਾਂ ਕੂਕਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਕੂਕਦੀਆਂ।
ਤੇ ਹਰ ਸਾਲ ਇਸੇ ਤਰ੍ਹਾਂ ਜਿਹੜੀਆਂ ਮਨਾਈਆਂ ਜਾਣਗੀਆਂ ਤੀਆਂ? ਕਿੰਨਾ ਕੁ ਸਹਿਯੋਗ ਮਿਲਦਾ ਸ਼ਹਿਰ ਵਾਸੀਆਂ ਦਾ?
ਹਾਂਜੀ ਵੀਰੇ, ਅਸੀਂ ਕਾਫੀ ਜਿਵੇਂ ਹੁਣ ਸ਼ਹਿਰੋਂ ਵੀ ਕਾਫੀ ਲੋਕ ਚੱਲ ਕੇ ਆਏ ਨੇ ਹੈ ਨਾ ਦੇਖਣ ਲਈ ਕਿ ਪੰਜਾਬ ਦਾ ਜਿਹੜਾ ਅਸਲੀ ਵਿਰਸਾ ਹੈ ਉਹ ਪਿੰਡਾਂ ਵਿੱਚ ਆ, ਕਿ ਅਸੀਂ ਚੱਲ ਕੇ ਦੇਖੀਏ। ਜਿਵੇਂ ਅਸੀਂ ਇੱਥੇ ਪੁਰਾਣਾ ਵਿਰਾਸਤੀ ਸਮਾਨ ਅੱਜ ਸਜਾਇਆ ਹੋਇਆ, ਗੱਡੇ ਖੜ੍ਹੇ ਕੀਤੇ ਹੋਏ ਆ, ਫੁਲਕਾਰੀਆਂ, ਗਲੀਚੇ ਵਿਛਾਏ ਹੋਏ ਨੇ, ਫੁਲਕਾਰੀਆਂ, ਪੱਖੀਆਂ, ਚਰਖੇ ਰੱਖੇ ਹੋਏ, ਮਧਾਣੀਆਂ, ਆਪਣਾ ਪੂਰਾ ਜਿਹੜਾ ਪੰਜਾਬੀ ਕਲਚਰ ਅਸੀਂ ਕ੍ਰੀਏਟ ਕੀਤਾ ਹੋਇਆ। ਸ਼ਹਿਰੋਂ ਵੀ ਕਾਫੀ ਲੋਕ ਦੇਖਣ ਵਾਸਤੇ ਆਏ ਨੇ, ਉਹਨਾਂ ਅੰਦਰ ਵੀ ਖਿੱਚ ਸੀ ਦੇਖਣ ਦੀ ਪੰਜਾਬੀ ਕਲਚਰ।
ਨਵੀਂ ਪੀੜ੍ਹੀ ਨੂੰ ਵੀ ਪੁਰਾਤਨ ਜਿਹੜਾ ਵਿਰਸੇ ਨਾਲ ਜੋੜਿਆ।
ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕ ਜਿਹੜੇ ਆਉਣ ਵਾਲੀ ਜਨਰੇਸ਼ਨ ਆ, ਬੱਚੇ, ਉਹ ਆਪਣਾ ਜਿਹੜਾ ਵਿਰਸਾ ਆ ਸਾਂਭ ਕੇ ਰੱਖਣ ਅਤੇ ਭੁੱਲਣ ਨਾ ਇਹਨਾਂ ਚੀਜ਼ਾਂ ਨੂੰ।
ਕੀ ਕਹਿਣਾ ਚਾਹੁੰਦੇ ਹੋ ਨਵੀਂ ਪੀੜ੍ਹੀ ਨੂੰ?
ਨਵੀਂ ਪੀੜ੍ਹੀ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਆਪਣੇ ਵਿਰਸੇ ਨਾਲ ਜੁੜਨ, ਪੰਜਾਬੀ ਮਾਂ ਬੋਲੀ ਨੂੰ ਯਾਦ ਰੱਖਣ। ਅਸੀਂ ਕੋਸ਼ਿਸ਼ ਕਰੀਏ ਪੰਜਾਬੀ ਬੋਲੀਏ, ਪੰਜਾਬੀ ਲਿਖੀਏ ਔਰ ਪੰਜਾਬੀ ਨੂੰ ਹੀ ਪਹਿਲ ਦੇਈਏ। ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਜਿਉਂਦਾ ਰੱਖੀਏ। ਧੰਨਵਾਦ।
ਨਸ਼ੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸੁਰੰਜਨਾ ਬਸੀਨ ਤੇ ਸਾਨੂੰ ਜਤਿੰਦਰ ਜੀ ਨੇ ਆਪਣੇ ਪ੍ਰੋਗਰਾਮ ਅ, ਤੀਆਂ ਦੇ ਵਿੱਚ ਬੁਲਾਇਆ ਤੇ ਦੇਖ ਕੇ ਬੜਾ ਹੀ ਮਨ ਖੁਸ਼ ਹੋਇਆ, ਕਿਉਂਕਿ ਐਕਚੁਅਲੀ ਅਸੀਂ ਆਪਣਾ ਇੱਕ ਆਪਣਾ ਕਢਾਈ ਦਾ ਜਿਹੜਾ ਲੈ ਕੇ, ਮੇਰੇ ਹਸਬੈਂਡ ਹੈ ਸੁਨੀਤ ਤੇ ਬੇਟਾ ਵੰਸ਼ ਹੈ, ਉਹਨੂੰ ਅਸੀਂ ਪੂਰਾ ਅ, ਜਿਸ ਤਰ੍ਹਾਂ ਆਪਣਾ ਕਰ ਰਹੇ ਹੈਗੇ ਆ ਤੇ ਪ੍ਰਮੋਟ ਕਰਦੇ ਪਏ ਆ। ਬਾਕੀ ਪੰਜਾਬ ਇਹ ਬ- ਬੇਟੇ ਨੂੰ ਮੈਂ ਤਾਂ ਨਾਲ ਲੈ ਕੇ ਆਈ ਹਾਂ ਆਪਣਾ ਪੰਜਾਬੀ ਵਿਰਸਾ ਪੰਜਾਬੀਅਤ ਦੇ ਨਾਲ ਜੋੜਨ ਵਾਸਤੇ, ਵੀ ਪਤਾ ਲੱਗੇ, ਕਿਉਂਕਿ ਅੱਗੋਂ ਜਿਹੜਾ ਬੱਚਿਆਂ ਨੇ ਸਾਡੇ ਕੰਮ ਸੰਭਾਲਣਾ, ਜਿਹੜੀਆਂ ਫੁਲਕਾਰੀਆਂ, ਸੁੱਬਰ ਹੈ, ਬਾਗ ਹੈ, ਤਾਂ ਕਿ ਇਹ ਬੱਚੇ ਆਪਣੇ ਕਲਚਰ ਨੂੰ ਲੈ ਕੇ, ਦੇਖੋ ਸਾਰੇ ਬੱਚੇ ਬਾਹਰ ਨੂੰ ਭੱਜਦੇ ਜਾ ਰਹੇ ਹੈਗੇ ਆ। ਮੈਂ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਦੇ ਨਾਲ ਜੋੜ ਕੇ ਲੈ ਕੇ ਆਉਣਾ ਚਾਹੁੰਦੀ ਹਾਂ। ਇਹਦੇ ਫਾਦਰ ਹੈ ਜਿਹੜੇ ਐਮਬਰਾਇਡਰੀ ਨੂੰ, ਫੁਲਕਾਰੀ ਨੂੰ ਬਹੁਤ ਉੱਚਾ ਲੈ ਕੇ ਆ ਰਹੇ ਆ ਤੇ ਬਾਕੀ ਪਿੰਡਾਂ ਦਾ ਪ੍ਰੋਗਰਾਮ ਅ, ਦੇਖ ਕੇ ਸਾਨੂੰ ਬਹੁਤ ਹੀ ਵਧੀਆ ਲੱਗਿਆ।
Thank you.